ਤੇ ਤੇ ਨਰ ਦੁੱਖ ਨਹ ਭੁੱਖ ਤੇ ਨਰ ਨ ਧਨ ਨਹ ਕਈਐ ਤੇ ਨਰ ਸੋਕ ਨਹ ਹੂਐ ਤੇ ਨਰ ਸੇ ਅੰਤ ਨਾ ਲਹੀਐ ਤੇ ਨਰ ਸੇਵ ਨਹ ਕਰਹਿ ਤੇ ਨਰ ਸਹਿ ਸਹਸ ਸਮਪਹਿ ਤੇ ਨਰ ਦੁਲੀਚੈ ਬਹਿ ਤੇ ਨਰ ਪਥੱਪ ਬਥੱਪਹਿ ਸੁਖ ਲਹ ਤੇ ਨਰ ਸੰਸਾਰ ਮਹਿ ਅਪੈ ਪਟ ਰਿਪ ਮਦ ਤੇ ਸਕਿਆਥ ਤੇ ਨਰ ਜਾਲ ਪਪਣੈ ਗੁਰ ਅਮਰਦਾਸ ਸੋ ਪਰਸਨ ਜੀ ਤੈਂ ਪੜਿਉ ਇਕ ਮਨ ਤਰਿਉ ਇਕ ਕਰ ਇਕ ਪਛਾਣਿਉ ਨੈਣ ਬੈਣ ਮੂਹੇ ਇਕ ਇਕ ਦੋ ਠਾਏ ਨ ਜਾਣਿਉ ਸੁਪਨ ਇਕ ਪ੍ਰਤਖ ਇਕ ਇਕਸ ਮਹਿਲੀਣੋ 30 1 अर 5 सिद्ध 35 ਨਾ ਖੀਣੋ ਇੱਕੋ ਜੇ ਲੱਖ ਲੱਖ ਅਲਖ ਹੈ ਇੱਕ ਇੱਕ ਕਰ ਵਰਨਿਉ ਗੁਰ ਅਮਰਦਾਸ ਜਾਲਪ ਪੜੈ ਤੂੰ ਇੱਕ ਲੋੜੈ ਇੱਕ ਮੰਨਿਉ ਜੇ ਮਤ ਗਹੀ ਜੈ ਦੇਵ ਜੇ ਮਤ ਨਾਮੈ ਸੰਮਾਨੀ ਜੇ ਮਤ ਤ੍ਰिलोचन ਚਿਤ ਭਗਤ ਕੰਬੀਰਹਿ ਜਾਣੀ ਰੁਖ ਮੰਗਤ ਕਰ ਤੂਤ RAM ਜੰਪੋ ਹੋ ਨਿਤ ਭਾਈ ਅਮਰੀਕ ਪ੍ਰਹਿਲਾਦ ਸਰਨ ਗੁਬਿੰਦ ਗਤ ਪਾਈ ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੇ ਸੋ ਮਤ ਜਲ ਜਾਣੀ ਜੁਗਤ ਗੁਰ ਅਮਰਦਾਸ ਨਿਜ ਭਗਤ ਹੈ ਦੇਖ ਦਰਸ ਪਾਵਉ ਮੁਕਤ ਗੁਰ ਅਮਰਦਾਸ ਪਰਸੀ ਹੈ ਪੋਹਮ ਪਾਤਕ ਬਨਾਸਹਿ ਗੁਰੂ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸਹਿ ਗੁਰੂ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁਕਹਿ ਗੁਰ ਅਮਰਦਾਸ ਪਰਸੀਐ ਆਪਾਉ ਲੱਬੈ ਗਉ ਚੁਕਹਿ ਇਕ ਬਿਨ ਦੁਗਣ ਜੋ ਤਉ ਰਹਿ ਜਾਂ ਸਮੰਤਰ ਮਾਨ ਵਹਿ ਲਹਿ ਜਾਲ ਪਾਪ ਧਾਰਤ ਇਤੜੇ ਗੁਰ ਅਮਰਦਾਸ ਡਿਠੈ ਮਿਲਹਿ ਸਾਚੇ ਨਾਮ ਕਰਤਾਰ ਸੋ ਦ੍ਰਿੜ ਨਾਨਕ ਸੰਗ ਰਹਉ ਤਾਂ ਤੇ ਅੰਗਤ ਲੈਣਾ ਪ੍ਰਗਟ ਤਾਸ ਚਰਨਹਿ ਲਿਵ ਰਹਉ ਤਿਤ ਕੋਲ ਗੁਰ ਅਮਰਦਾਸ ਆਸਾ ਨਿਵਾਸ ਤਾਸ ਗੁਣ ਕਮਣ ਵਿਖਾਣੋ ਜੋ ਗੁਣ ਅਲਖ ਅਗੰਮ ਤਿਨਹਿ ਗੁਣ ਅੰਤ ਨਾ ਜਾਣੋ ਬੋਹਿ ਥਉ ਵਿਦਾਤਾ ਨਿਰਮਯੋ ਸਭ ਸੰਗਤ ਕੁੱਲ ਉਧਾਰਨ ਗੁਰ ਅਮਰਦਾਸ ਕੀਰਤ ਕਹਿ ਤਰਾਹੀ ਤਰਾਹੀ ਤੋ ਪਾ ਸਰਨ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਉ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਉ ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀ ਪਾਇਉ ਜਿਹ ਸਿੱਖ ਹੈ ਸੰਗ ਰਹਿਉ ਤਤ ਹਰ ਚਰਨ ਮਲਾਇਉ ਨਾਨਕ ਕੂਲ ਨਿੰਮਲ ਅਵਤਾਰਿਉ ਅੰਗਦ ਲਹਿਣੀ ਸੰਗ ਹੋ ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸਰਨ ਤੋ ਜਪ ਤਪ ਸਤ ਸੰਤੋਖ ਪ익 ਦਰਸ਼ਨ ਗੁਰ ਸਿੱਖਹਿ ਸਰਨ ਪਰਹਿ ਤੇ ਉਭਰਹਿ ਛੋੜ ਜੰਮਪੁਰ ਕੀ ਲਿਖਹਿ ਭਗਤ ਭਾਏ ਪ੍ਰਭੂਰ ਹਿਰਦਾ ਉਚਰੈ ਕਰਤਾਰੈ ਗੁਰੇ ਗਉਹਰ ਦਰਿਆਉ ਪਲਕ ਡਬੰਤ ਅਹ ਤਾਰੇ ਨਾਨਕ ਕਉਲ ਨਿੰਮਲ ਅਵਤਾਰੇ ਗੁਣ ਕਰ ਤਾਰੇ ਉਚਰੇ ਗੁਰ ਅਮਰਦਾਸ ਜਿਨ ਸੇਵਿਓ ਤਿਨ ਦੁਖ ਦਰਿਦਰ ਪਰ ਹਰ ਪਰੈ ਚਿਤ ਚਿਤਵੋ ਅਰਦਾਸ ਕਹਉ ਪਰ ਕਹਿ ਪੀ ਨਾ ਸਕਉ ਸਰਬ ਚਿੰਤ ਤੁਝ ਪਾਸ ਸਾਧ ਸੰਗਤ ਹਾਂ ਤੱਕੋਂ ਤੇਰਾ ਹੁਕਮ ਪਵੈ ਨੀਸ਼ਾਨ ਤਉ ਕਰੂੰ ਸਾਹਿਬ ਕੀ ਸੇਵਾ ਜਬ ਗੁਰ ਦੇਖੈ ਸੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ ਅਗੰ ਅਲਖ ਕਾਰਨ ਪੁਰਖ ਜੋ ਪਰਮਾਵਹਿ ਸੋ ਕਹੂੰ ਗੁਰ ਅਮਰਦਾਸ ਕਾਰਨ ਕਰਨ ਜਿਵ ਤੂੰ ਰਖਹਿ ਤਿਵ ਰਹੂੰ ਪਿਕੇ ਕੇ ਗੁਰ ਗਿਆਨ ਅਰ ਧਿਆਨ ਤਤ ਸਿਉ ਤਤ ਮਿਲਾਵੈ ਸੱਚ ਸੱਚ ਜਾਣੀਐ ਇਕ ਚਿਤ ਹੈ ਲਿਵ ਲਾਵੈ ਕਾਮ ਕ੍ਰੋਧ ਵਸ ਕਰੈ ਪਵਨ ਉਡੰਤ ਨਾ ਧਾਵੈ ਨਿਰੰਕਾਰ ਕੈ ਵਸੈ ਦੇਸ ਹੁਕਮੁ 부ਝ ਬੀਚਾਰ ਪਾਵੈ ਕਲ ਮਾਹੇ ਰੂਪ ਕਰਤਾ ਪੁਰਖ ਸੋ ਜਾਣੈ ਜਿਨ ਕਿ ਸ਼ਕੀਓ ਗੁਰ ਮਿਲੇਓ ਸੋਈ ਪਿਖਾ ਕਹੈ ਸਹਿਜ ਰੰਗ ਦਰਸ਼ਨ ਦਿਓ ਰਹਿਓ ਸੰਤ ਹਉ ਟੋਲ ਸਾਧ ਬਹੁ ਤੇਰੇ ਡਿੱਠੇ ਸੰਨਿਆਸੀ ਤਪਸਿਅਹ ਮੁਖੋਂ ਏ ਪੰਡਤ ਮਿੱਠੇ ਵਰਸ ਏ ਕਹਾਂ ਫਿਰਿਓ ਕਿਨੈ ਨਾਹੋਂ ਪਰ ਚੋਲਾਇਓ ਕਹਤਿਆ ਹੈ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ ਹਰ ਨਾਮ ਛੋੜ ਦੂਜੈ ਲੱਗੇ ਤਿਨ ਕੇ ਗੁਣ ਹੋ ਕਿਆ ਕਹੂੰ ਗੁਰਦਈਏ ਮਲਾਇਓ ਭਿਖਿਆ ਜਿਵ ਤੂੰ ਰਖੈ ਤਿਵ ਰਹੂ ਪਹਿਰ ਸਮਾਦ ਸੁਨਾਹ ਗਿਆਨ ਹੈ ਆਸਨ ਚੜਿਓ ਧਰਮ ਧਨਖ ਕਰ ਗਹਿਓ ਭਗਤ ਸੀਲਹਿ ਸਰ ਲੜਿਓ ਭੈ ਨਿਰਭਉ ਹਰ ਅਟਲ ਮਨ ਸ਼ਬਦ ਗੁਰ 니 ਜਾ ਗੱਡੇਉ ਕਾਮ ਕ੍ਰੋਧ ਲੋਭ ਮੋਹ ਅਪਤ ਪੰਜ ਦੂਤ ਵਿਖੰਡਿਉ ਭਲੋ ਪੂ ਹਾਲ ਤੇਜੋ ਤਨਾ ਨਿਰਪਤ ਨਾਥ ਨਾਨਕ ਬਾਰੇ ਗੁਰ ਅਮਰਦਾਸ ਸੱਚ ਸਲ ਭਣ ਐ ਦਲ ਜਿੱਤੋ ਏਵ ਜੁੱਧ ਕਰ ਕਨ ਹਰ ਬੂੰਦ ਬਸੋ ਰੋ ਮਾਵਲ ਕੋਸਮ ਬਸੰਤ ਗਨੰਤ ਨਾ ਆਵੇ ਰਬ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੇ ਰੁਦਰ ਧਿਆਨ ਗਿਆਨ ਸਤ ਗੁਰ ਕੇ ਕਬ ਜਨ ਭਲ ਉਹਨ ਹੈ ਜੋ ਗਾਵੇ ਪੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੀ ਬਨ ਆਵੇ